ਵੀਰੋ, ਚਮਕੀਲੇ ਦੇ ਪਰਿਵਾਰ ਨਾਲ ਫੇਰ ਹੋਇਆ ਧੋਖਾ, ਵੱਡਾ ਧੋਖਾ ਹੋਇਆ ਵੀਰੋ, ਵੱਡਾ ਧੋਖਾ ਆ। ਦਲਜੀਤਾ ਤੇ ਇਮਤਿਆਜ਼ ਅਲੀ, ਬਾਲੀਵੁੱਡ ਪਾਲੀਵੁੱਡ ਗੈਂਗ ਸਾਰਾ ਪੈਸਾ ਲੁੱਟ ਕੇ ਲੈ ਗਏ ਫਿਲਮ 'ਚ, ਉਹਨਾਂ ਨੂੰ ਫੇਰ ਕੱਖ ਨਹੀਂ ਮਿਲਿਆ। ਉਹ ਇੱਕ ਕਾਰ ਹੀ ਲੈ ਲਓ, ਇੱਕ ਵਿਚਾਰਿਆਂ ਨੂੰ ਦੁਕਾਨ ਹੀ ਲੈ ਦਿਓ। ਕੋਈ ਹੋਰ ਹੁੰਦਾ, ਉਹਨੇ ਪਹਿਲਾਂ ਹੀ ਰਾਈਟਸ ਵੇਚਣ ਤੋਂ ਪਹਿਲਾਂ ਹੀ 10-20 ਕਰੋੜ ਰੁਪਈਆ ਪਾਸੇ ਰਖਾ ਲੈਣਾ ਸੀ, ਤੇ ਉਹਨਾਂ ਵਿਚਾਰਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਤੇ ਲੋਕੀ ਲੁੱਟੀ ਜਾਂਦੇ ਆ, ਠੱਗਣ ਵਾਲੇ ਠੱਗੀ ਜਾਂਦੇ ਆ। ਮੈਨੂੰ ਕਿਸੇ ਨੇ ਦੱਸਿਆ ਵੀ ਜਿੰਨਾ ਲੋਕਾਂ ਨੇ ਅੱਜ ਤੱਕ ਪੈਸਾ ਕਮਾਇਆ ਨਾ ਚਮਕੀਲੇ ਤੋਂ, ਜਿੰਨਾ ਚਮਕੀਲੇ ਤੋਂ ਪੈਸਾ ਕਮਾਇਆ ਗਿਆ ਅੱਜ ਤੱਕ, ਕਿਤੇ ਇਹਦਾ 10% ਵੀ ਚਮਕੀਲੇ ਦੇ ਪਰਿਵਾਰ ਨੂੰ ਮਿਲ ਜਾਂਦਾ ਤੇ ਚਮਕੀਲੇ ਦੇ ਪਰਿਵਾਰ ਨੇ ਅੱਧਾ ਲੁਧਿਆਣਾ ਖਰੀਦ ਲੈਣਾ ਸੀ, ਅੱਧਾ ਲੁਧਿਆਣਾ। ਹੈਂ? ਤੇ ਉਹ ਇੱਕ ਇਹੋ ਜਿਹਾ ਪੁਰਸ਼ ਪੈਦਾ ਹੋਇਆ ਸਿੱਧੂ ਵਾਂਗੂ ਵੀ ਬਸ ਲੋਕਾਂ ਵਾਸਤੇ ਹੀ, ਲੋਕ ਹੀ ਮਜ਼ੇ ਲੈਣ, ਆਪਣਾ ਪਰਿਵਾਰ ਭਾਵੇਂ ਭੁੱਖਾ ਹੀ ਮਰੇ। ਪਰ ਆਹ ਜਿਹੜੀ CHAMKILA ਫਿਲਮ ਬਣੀ ਆ, ਇਹਦੇ ਮੇਕਰਾਂ ਨੇ ਬੜਾ ਧਰੋਹ ਕੀਤਾ ਗਰੀਬ ਪਰਿਵਾਰ ਨਾਲ। ਯਾਰ, ਤੁਸੀਂ ਕਰੋੜਾਂ ਰੁਪਏ ਕਮਾਏ ਆ ਤੇ ਉਹਦੇ ਪਰਿਵਾਰ ਨੂੰ ਵੀ ਕੁਛ ਦਵੋ ਨਾ ਯਾਰ। ਉਹਨਾਂ ਨੂੰ ਉੱਥੇ ਬੰਬੇ ਜਹਾਜ਼ 'ਚ ਲਿਜਾ ਕੇ ਹੋਟਲ 'ਚ ਠਹਿਰਾ ਤਾ, ਜੱਫੀਆਂ ਪਾ ਤੀਆਂ, ਫੋਟੋਆਂ ਖਿਚਾ ਲੀਆਂ, ਹੈਂ, ਫੁਕਰਾਬਾਜ਼ੀ ਕਰਕੇ ਦਿਖਾ ਤੀ ਤੇ ਉਹ ਵਿਚਾਰੇ ਸਿੱਧੇ ਸਾਦੇ ਜਿਹੇ ਆ ਗਏ ਪਿੰਡ ਖਾਲੀ ਹੱਥ। ਬੜਾ ਗਲਤ ਹੋਇਆ ਯਾਰ। ਬੜੇ ਲੋਕ ਦੱਸਦੇ ਆ, ਬੜੇ ਲੋਕ ਦੱਸਦੇ ਆ ਵੀ ਮਤਲਬ ਇਹਨਾਂ ਨੂੰ, ਇਸ ਪਰਿਵਾਰ ਨੂੰ ਹਰ ਕਿਸੇ ਨੇ ਲੁੱਟਿਆ ਹੀ ਆ। ਨਿਊ ਵਾਲੇ ਚੈਨਲਾਂ ਵਾਲੇ, ਉਹਨਾਂ ਨੇ ਇੰਟਰਵਿਊਆਂ ਲੈ ਲੈ ਕੇ ਪੈਸਾ ਕਮਾਇਆ, ਹੋਰ ਕਈਆਂ ਨੇ ਇੰਟਰਵਿਊਆਂ ਲੈ ਕੇ ਪੈਸਾ ਕਮਾਇਆ। ਉਹਦੇ ਜਿਹੜੇ ਗਾਣੇ ਆ ਅਖਾੜਿਆਂ ਦੇ, ਉਹ ਵੀ ਲੋਕਾਂ ਨੇ ਲਾ ਲਾ ਕੇ ਪਾ ਕੇ ਯੂਟਿਊਬ ਤੋਂ ਕਰੋੜਾਂ ਕਮਾ ਲਏ। ਉਹਦਾ ਵੀ ਉਹਦੇ ਪਰਿਵਾਰ ਨੂੰ ਕੁਛ ਨਹੀਂ ਮਿਲਿਆ। ਉਹਦੇ ਜਿਹੜੇ ਗਾਣੇ ਗਾਏ, ਉਹ ਵੀ ਕੰਪਨੀਆਂ ਪੈਸੇ ਕਮਾਉਣ ਡਈਆਂ। ਫਿਲਮਾਂ ਬਣੀਆਂ ਦੋ ਤਿੰਨ, ਉਹ ਵੀ ਦੂਜੇ ਹੀ ਪੈਸੇ ਕਮਾ ਗਈਆਂ ਕੰਪਨੀ, ਉਹਦੇ ਪਰਿਵਾਰ ਨੂੰ ਕੱਖ ਨਹੀਂ ਮਿਲਿਆ ਯਾਰ। ਬੜਾ ਦੁੱਖ ਹੁੰਦਾ ਯਾਰ, ਇਹੋ ਜਿਹੇ ਸੱਚੇ ਬੰਦੇ ਤੇ ਉਹਦੇ ਪਰਿਵਾਰ ਨਾਲ ਇਹੋ ਜਿਹਾ ਮਾੜਾ ਹੋਇਆ ਯਾਰ। ਸੱਚੀ ਬੜਾ ਹੀ ਦੁੱਖ ਹੁੰਦਾ ਯਾਰ, ਬੜਾ ਹੀ ਦੁੱਖ ਹੁੰਦਾ।